ਅਕਾਲੀ ਬਾਬਾ ਫੂਲਾ ਸਿੰਘ ਨੇ ਇੱਕ ਤੋਪ ਨਾਲ ਖੜੀ ਹੈ ਜਿਹੜੀ ਸਤਾਰਾਂ ਸੌ ਇਕਾਹਠ ਵਿੱਚ ਬਣੀ ਤੇ ਸਤਾਰਾਂ ਸੌ ਇਕਾਹਠ ਵਿੱਚ ਹੀ ਅਕਾਲੀ ਬਾਬਾ ਫੂਲਾ ਸਿੰਘ ਦਾ ਜਨਮ ਹੁੰਦਾ ਹੈ। ਜਦੋਂ ਕੌਮ ਦੇ ਜਥੇਦਾਰ ਦਾ ਜਨਮ ਹੁੰਦਾ, ਉਦੋਂ ਅਬਦਾਲੀ ਇਹ ਤੋਪ ਬਣਵਾਉਂਦਾ ਤੇ ਤੋਪ ਬਣਾਈ ਹਿੰਦੂਆਂ ਦੇ ਘਰਾਂ ਚੋਂ ਕਹਿ ਇਕੱਠਾ ਕਰਕੇ, ਪਿੱਤਲ, ਤਾਂਬਾ, ਲੋਹਾ, ਸਰਬ ਲੋਹਾ, ਜਿਸਤ ਇਤਿਆਦਿਕ ਧਾਤਾਂ ਇਕੱਠੀਆਂ ਕਰਕੇ ਅਬਦਾਲੀ ਨੇ ਆਖਿਆ, ਇਹੋ ਜਿਹੀ ਤੋਪ ਬਣਾਓ ਜਿਹਦੇ ਵਰਗੀ ਤੋਪ ਦੁਨੀਆ ਦੇ ਕਿਸੇ ਜਰਨੈਲ ਕੋਲ ਨਾ ਹੋਵੇ। ਸਾਰੇ ਕਾਰੀਗਰ ਇਕੱਠੇ ਕੀਤੇ, ਇੰਜੀਨੀਅਰ, ਸਾਰੇ ਕੰਨਾਂ ਨੂੰ ਹੱਥ ਲਾ ਗਏ। ਇੱਕ ਸ਼ਾਹ ਨਜ਼ੀਰ, ਉਹਨੇ ਅੱਗੇ ਹੋ ਕੇ ਆਖਿਆ, ਬਾਦਸ਼ਾਹ ਸਲਾਮਤ, ਤੋਪ ਮੈਂ ਬਣਾਵਾਂਗਾ। ਤੋਪ ਬਣਾਈ, ਉਹਦੀ ਨਾਲੀ ਦੇ ਉੱਪਰ ਲਿਖਿਆ ਪੀਕਰੇ ਅਜਦਹਾਏ ਆਤਿਸ਼ ਬਾਰ। ਪੀਕਰੇ ਦਾ ਮਤਲਬ ਹੈ ਤੋਪ, ਅਜਦਹਾਏ ਦਾ ਮਤਲਬ ਹੈ ਵੱਡਾ ਸੱਪ, ਆਤਿਸ਼ ਬਾਰ ਦਾ ਮਤਲਬ ਹੈ ਮੂੰਹ ਵਿੱਚੋਂ ਅੱਗ ਉਗਲਛਣ ਵਾਲਾ ਸੱਪ। ਉਹ ਬਣਾਈ ਤੋਪ, ਸਾਢੇ ਚੌਦਾਂ ਫੁੱਟ ਉਹਦੀ ਨਾਲੀ ਹੈ, ਸਾਢੇ ਚੌਦਾਂ ਫੁੱਟ। ਅਗਲੇ ਪਾਸੇ ਅਠਾਰਾਂ ਇੰਚ ਤੋਂ ਵੱਧ, ਮਾਫ ਕਰਨਾ, ਨੌਂ ਇੰਚ ਤੋਂ ਵੱਧ ਉਹਦਾ ਘੇਰਾ ਅਗਲੇ ਪਾਸਿਓਂ ਜਿਹਦੀ ਗੋਲਾ ਨਿਕਲਦਾ ਸੀਗਾ। ਤੇ ਸਵਾ ਮਣ ਕੱਚਾ ਬਰੂਦ, ਵੀਹ ਕਿਲੋ ਬਰੂਦ ਲਾ ਲਓ, ਸਵਾ ਮਣ ਕੱਚਾ, ਵੀਹ ਕਿਲੋ ਬਰੂਦ ਉਹਦੇ ਵਿੱਚ ਪੈਂਦਾ ਸੀ। ਅੱਜ ਦੀ ਭਾਸ਼ਾ ਵਿੱਚ ਕਹਿ ਦਿੰਦੇ ਵੀਹ ਕਿਲੋ। ਇੱਕ ਆਪਾਂ ਦੀਵਾਲੀ ਤੇ ਬੰਬ ਲਿਆਉਣੇ ਜਾਂ ਹਵਾਈ ਲਿਆਉਣੇ, ਉਹਦੇ ਵਿੱਚ ਕਿੰਨਾ ਕੁ ਬਰੂਦ ਹੁੰਦਾ? ਪੰਜਾਹ ਗ੍ਰਾਮ ਨਹੀਂ ਹੁੰਦਾ। ਤੇ ਜੇ ਕਿਤੇ ਬੰਦੇ ਦੇ ਵੱਜ ਜਾਵੇ, ਕੱਪੜੇ ਸਾੜ ਦਿੰਦੀ ਹੈ, ਬੰਦੇ ਦਾ ਨੁਕਸਾਨ ਕਰ ਦਿੰਦੀ। ਜਿਹੜੇ ਤੋਪ ਦੇ ਹੌਦੇ ਵਿੱਚ ਵੀਹ ਕਿਲੋ ਬਰੂਦ ਪੈਂਦਾ ਸੀਗਾ, ਉਹ ਤੋਪ ਕਿਹੋ ਜਿਹੀ ਹੋਵੇਗੀ? ਚਾਰ ਫੁੱਟ ਉੱਚਾ ਜ਼ਮੀਨ ਦੇ ਨਾਲੋਂ ਉਹਦਾ ਧੁਰਾ ਹੈ, ਚਾਰ ਫੁੱਟ ਉੱਚਾ। ਉਹ ਤੋਪ ਇਸ ਵੇਲੇ ਹੈ ਅਕਾਲੀਆਂ ਦੇ ਕੋਲ। ਅਬਦਾਲੀ ਦੇ ਗਿਆ ਸੀ ਉਬੈਦ ਖਾਨ ਨੂੰ, ਉਬੈਦ ਖਾਨ ਦੇ ਕੋਲੋਂ ਖੋਹ ਲਈ ਹਸ਼ਮਤ ਖਾਨ ਚੱਠੇ ਨੇ, ਚੱਠਿਆਂ ਦੇ ਕੋਲੋਂ ਖੋਹ ਲਈ ਭੰਗੀਆਂ ਨੇ, ਤੇ ਭੰਗੀਆਂ ਦੇ ਕੋਲੋਂ ਮੁੜ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ, ਮੁੜ ਕੇ ਉਹ ਦਿੱਤੀ ਗਈ ਅਕਾਲੀ ਫੌਜ ਨੂੰ। ਉਹ ਤੋਪ ਅਬਦਾਲੀ ਨੇ ਉਹਦਾ ਨਾਮ ਰੱਖਿਆ ਸੀ ਜਮ ਜਮਾ। ਇਬਰਾਹੀਮ ਦਾ ਇੱਕ ਪੁੱਤਰ ਸੀਗਾ, ਇਬਰਾਹੀਮ ਦਾ ਪੁੱਤਰ ਇਸਮਾਈਲ ਖਾਂ, ਜਿਹਨੂੰ ਨਿੱਕੇ ਹੁੰਦੇ ਨੂੰ ਆਪਣੀ ਉਹਦੀ ਮਾਂ ਦੇ ਨਾਲ ਬੇਰੇਤੇ ਵਿੱਚ ਛੱਡ ਕੇ ਆ ਗਿਆ ਸੀਗਾ। ਤੇ ਪਾਣੀ ਤੋਂ ਪਿਆਸੇ ਬੱਚੇ ਨੇ ਜਿੱਥੇ ਅੱਡੀਆਂ ਰਗੜੀਆਂ ਇਸਮਾਈਲ ਖਾਨ ਨੇ, ਉੱਥੇ ਪਾਣੀ ਦਾ ਸੋਮਾ ਫੁੱਟਿਆ। ਅੱਜ ਵੀ ਜਦੋਂ ਹਾਜੀ ਲੋਕ ਜਾਂਦੇ ਨੇ, ਉਹ ਸੋਮੇ ਤੋਂ ਜਾ ਕੇ ਵਜ਼ੂ ਕਰਦੇ ਨੇ, ਸੋਮੇ ਤੋਂ। ਉਹ ਸੋਮੇ ਦਾ ਨਾਮ ਹੈ ਜਮ ਜਮਾ। ਅਬਦਾਲੀ ਨੇ ਤੋਪ ਦਾ ਨਾਮ ਬਦਲ ਕੇ ਰੱਖ ਦਿੱਤਾ ਜਮ ਜਮਾ ਤੋਪ, ਤੇ ਜਦੋਂ ਭੰਗੀਆਂ ਦੇ ਕੋਲ ਆਈ ਤੇ ਇਹਦਾ ਨਾਂ ਪੈ ਗਿਆ ਭੰਗੀਆਂ ਵਾਲੀ ਤੋਪ। ਉਹ ਤੋਪ ਬੀੜੀ ਆ ਖਿਜਰੀ ਦਰਵਾਜ਼ੇ ਦੇ ਸਾਹਮਣੇ। ਹੁਣ ਲੜਾਈ ਹੋ ਰਹੀ ਹੈ। ਤੋਪ ਨੇ ਗੋਲਾ ਛੱਡਿਆ, ਖਿਜਰੀ ਦਰਵਾਜ਼ੇ ਦੇ ਲਾਗੇ ਦੀਵਾਰ ਤੇ ਜਾ ਕੇ ਡਿੱਗਾ। ਦੂਜਾ ਗੋਲਾ, ਤੀਜਾ ਗੋਲਾ, ਸੱਤ ਗੋਲੇ ਮਾਰੇ। ਦੀਵਾਰ ਦੇ ਲਾਗੇ ਥੋੜਾ ਜਿਹਾ ਪਾੜ ਪੈ ਗਿਆ, ਲੇਕਿਨ ਤੋਪ ਚੱਲਣ ਤੋਂ ਖਾਮੋਸ਼ ਹੋ ਗਈ।
ਕੌਮ ਦੇ ਜਥੇਦਾਰ ਨੇ ਤੋਪਚੀ ਵੱਲ ਵੇਖ ਕੇ ਆਖਿਆ, ਤੋਪਚੀ ਸਾਹਿਬ, ਇੱਕ ਦੋ ਗੋਲੇ ਹੋਰ ਛੱਡੋ ਤਾਂ ਕਿ ਘੋੜਾ ਲੰਘਣ ਜੋਗਾ ਰਸਤਾ ਬਣ ਜਾਵੇ। ਤੇ ਤੋਪਚੀ ਨੇ ਹੌਦੇ ਤੋਂ ਥੱਲੇ ਉਤਰ ਕੇ ਆਖਿਆ, ਮਹਾਂਪੁਰਖੋ, ਤੋਪ ਨਹੀਂ ਚੱਲੇਗੀ। ਉਹਨੇ ਆਖਿਆ ਕਿਉਂ? ਕਹਿੰਦਾ ਜੀ ਤੋਪ ਦਾ ਧੁਰਾ ਟੁੱਟ ਚੁੱਕਾ ਹੈ, ਇਹ ਤੋਪ ਨਹੀਂ ਚੱਲੇਗੀ, ਨਕਾਰੀ ਹੋ ਗਈ ਹੈ। ਕੌਮ ਦੇ ਜਥੇਦਾਰ ਨੇ ਆਖਿਆ ਫਿਰ ਚੱਲੇਗੀ ਕਿਵੇਂ? ਉਹਨੇ ਆਵਾਜ਼ ਦੇ ਕੇ ਆਖਿਆ, ਕਹਿਣ ਲੱਗਾ ਜੀ ਚੱਲੇਗੀ, ਇਸ ਤੋਪ ਦੇ ਧੁਰੇ ਦੇ ਥੱਲੇ ਕੋਈ ਆਪਣਾ ਮੋਢਾ ਦਵੇ। ਸਨਮਾਨ ਜੋ ਖਾਲਸਾ ਜੀ, ਤੋਪਚੀ ਨੇ ਆਖਿਆ ਚੱਲੇਗੀ ਤਾਂ ਇਹਦੇ ਮੋਢੇ ਦੇ ਥੱਲੇ ਕੋਈ ਬੰਦਾ ਧੁਰਾ ਦੇਵੇ, ਆ ਮੋਢਾ ਦਵੇ ਧੁਰੇ ਦੇ ਥੱਲੇ। ਕੌਮ ਦੇ ਜਥੇਦਾਰ ਨੇ ਆਖਿਆ ਕੋਈ ਗੱਲ ਨਹੀਂ, ਇੱਥੇ ਮੋਢਾ ਦੇ ਕੇ ਧੁਰੇ ਨੂੰ ਬੈਲੈਂਸ ਕਰਨਾ ਪਵੇਗਾ। ਲੇਕਿਨ ਤੋਪਚੀ ਨੇ ਆਖਿਆ ਪੂਰੀ ਗੱਲ ਸੁਣ ਲਓ, ਜਿਹੜਾ ਬੰਦਾ ਧੁਰੇ ਦੇ ਥੱਲੇ ਮੋਢਾ ਦਵੇਗਾ, ਜਦੋਂ ਮੈਂ ਬਰੂਦ ਨੂੰ ਅੱਗ ਲਾਵਾਂਗਾ ਗੋਲਾ ਚੱਲੇਗਾ, ਲੇਕਿਨ ਜਿਹੜਾ ਧੁਰੇ ਥੱਲੇ ਮੋਢਾ ਦਵੇਗਾ ਫਿਤੀ ਫਿਤੀ ਹੋ ਕੇ ਆਕਾਸ਼ ਨੂੰ ਉੱਡ ਜਾਵੇਗਾ। ਫਿਰ ਲੜਾਈ ਹੋਣ ਲੱਗ ਪਈ। ਅੱਜ ਵੀ ਹੈਨ ਚੜ੍ਹਦੀ ਕਲਾ ਦੇ ਵਿੱਚ, ਪਰ ਬਹੁਤੇ ਧੁਰੇ ਥੱਲੇ ਮੋਢਾ ਦੇਣ ਤੋਂ ਅੱਜ ਵੀ ਬਚਦੇ ਨਹੀਂ। ਮੋਢਾ ਕੋਈ ਦਵੇ, ਬਸ ਗੋਲਾ ਮੈਂ ਚਲਾਵਾਂ, ਪਲੀਤਾ ਵੀ ਬਾਲ ਕੇ ਮੈਨੂੰ ਕੋਈ ਫੜਾਵੇ, ਅੱਗ ਹੀ ਮੈਂ ਕੱਲੀ ਲਾਵਾਂ। ਹੁਣ ਲੜਾਈ ਇਸ ਗੱਲ ਦੀ ਨਹੀਂ ਵੀ ਕੋਈ ਬੰਦਾ ਕਹਿੰਦਾ ਸੀਗਾ ਮੈਂ ਨਹੀਂ ਮੋਢਾ ਦੇਣਾ, ਕੋਈ ਕਹਿੰਦਾ ਮੈਂ ਨਹੀਂ। ਲੜਾਈ ਇਸ ਗੱਲ ਦੀ ਹੈ, ਇੱਕ ਬੰਦਾ ਕਹਿੰਦਾ ਮੋਢਾ ਮੈਂ ਦੇਣਾ ਥੱਲੇ, ਦੂਜਾ ਕਹਿੰਦਾ ਮੋਢਾ ਮੈਂ ਦੇਣਾ ਥੱਲੇ। ਇੱਥੇ ਹੋਰ ਸੁਣਿਓ, ਫਿਰ ਸਨਮਾਨਯੋਗ ਖਾਲਸਾ ਜੀ, ਕਮਾਂਡਰ ਨੇ ਆਖਿਆ ਪਹਿਲਾ ਮੋਢਾ ਮੈਂ ਦਵਾਂਗਾ, ਮੇਰੇ ਤੋਂ ਬਾਅਦ ਜਿਹੜਾ ਮੇਰੇ ਸੱਜੇ ਪਾਸੇ ਖਲੋਂਦਾ ਉਹ ਮੋਢਾ ਦਵੇਗਾ, ਉਹਦੇ ਤੋਂ ਬਾਅਦ ਜਿਹੜਾ ਉਹਦੇ ਸੱਜੇ ਪਾਸੇ ਖਲੋਂਦਾ ਮੋਢਾ ਉਹ ਦਵੇਗਾ। ਫੈਸਲਾ ਹੋ ਗਿਆ। ਕਰਦਿਆਂ ਕਰਦਿਆਂ ਸਤਾਰਾਂ ਬੰਦਿਆਂ ਨੇ ਮੋਢਾ ਦਿੱਤਾ ਤੋਪ ਦੇ ਧੁਰੇ ਥੱਲੇ, ਤੇ ਸਤਾਰਾਂ ਦਾ ਇਤਿਹਾਸ ਕੇਂਦਰੀ ਸਿੱਖ ਅਜਾਇਬ ਘਰ ਅੰਮ੍ਰਿਤਸਰ ਦੀ ਧਰਤੀ ਤੇ ਹੈ, ਕਿਤੇ ਜਾ ਕੇ ਦਰਸ਼ਨ ਕਰਿਓ। ਸਤਾਰਾਂ ਬੰਦੇ ਸ਼ਹੀਦ ਹੋ ਗਏ, ਦੀਵਾਰ ਵਿੱਚ ਪਾੜ ਪੈ ਗਿਆ। ਹੁਣ ਜਦੋਂ ਭੰਗੀਆਂ ਵਾਲੀ ਤੋਪ ਨੂੰ ਲੱਗ ਗਏ ਪਲੀਤੇ, ਡਰ ਡਰ ਕੇ ਤੁਰੀਆਂ ਸ਼ੀਣੀਆਂ ਹਾਥੀ ਤੇ ਚੀਤੇ। ਜਦ ਕਿਲੇ ਵੱਲ ਨੂੰ ਗੋਲਿਆਂ ਮੂੰਹ ਸਿੱਧੇ ਕੀਤੇ, ਉਥੇ ਇੱਟਾਂ ਉੱਡੀਆਂ ਆਕਾਸ਼ ਨੂੰ ਉਹ ਫੀਤੇ ਫੀਤੇ। ਕੰਧ ਵਿੱਚ ਮਗੋਰਾ ਪੈ ਗਿਆ ਇਉਂ ਦੈ ਦਿਖਾਈ, ਜੋ ਰਿਛਾਂ ਵਿੱਚ ਆਣ ਕੇ ਆ ਗੁਫਾ ਬਣਾਈ। ਇਹ ਵੇਖ ਅਕਾਲੀ ਫੌਜ ਨੇ ਕਰ ਸੂਰਮਤਾਈ, ਉਹਨੇ ਧਰਿਆ ਪੈਰ ਰਕਾਬ ਤੇ ਗੁਰ ਫਤਿਹ ਬੁਲਾਈ। ਜਿਉਂ ਸਿੰਘ ਪਿਆ ਵਿੱਚ ਹਿਰਨੀਆਂ ਇਉਂ ਦੈ ਦਿਖਾਈ। ਫਿਰ ਪਹੁੰਚੇ ਮਦਦ ਵਾਸਤੇ ਭਾਈਆਂ ਨੂੰ ਭਾਈ। ਉਧਰ ਵਿੱਚ ਮਹਲ ਦੇ ਮੁਜ਼ੱਫਰ ਖਾਨ ਨੂੰ ਕਿਸੇ ਖਬਰ ਪਹੁੰਚਾਈ, ਰੰਗ ਉੱਡਿਆ ਮੁਜ਼ੱਫਰ ਖਾਨ ਦਾ ਤੇ ਉੱਡ ਗਈ ਹਵਾਈ। ਇਧਰੋਂ ਅਕਾਲੀ ਬਾਬਾ ਫੂਲਾ ਸਿੰਘ ਘੋੜੇ ਤੇ ਸਵਾਰ ਹੋਇਆ, ਉਧਰੋਂ ਮੁਜ਼ੱਫਰ ਖਾਨ ਬਾਬਾ ਜੀ ਦੇ ਮੁਕਾਬਲੇ ਤੇ ਆਇਆ। ਅਕਾਲੀ ਬਾਬਾ ਫੂਲਾ ਸਿੰਘ ਨੇ ਆਵਾਜ਼ ਦੇ ਕੇ ਆਖਿਆ, ਮੁਜ਼ੱਫਰ ਖਾਨ, ਖਾਲਸੇ ਦਾ ਪਰਨ ਹੈ, ਪਹਿਲਾ ਵਾਰ ਨਹੀਂ ਕਦੇ ਖਾਲਸਾ ਕਰਦਾ ਕਰ। ਮੁਜ਼ੱਫਰ ਖਾਨ ਨੇ ਪਹਿਲਾ ਵਾਰ ਕੀਤਾ, ਬਾਬੇ ਨੇ ਰੋਕਿਆ, ਦੂਜਾ ਵਾਰ ਕੀਤਾ, ਰੋਕਿਆ, ਤੀਜਾ ਵਾਰ ਕੀਤਾ, ਰੋਕਿਆ। ਹੁਣ ਕਰਦਿਆਂ ਕਰਦਿਆਂ ਵਾਰੀ ਆ ਗਈ ਕੌਮ ਦੇ ਜਥੇਦਾਰ ਦੀ।
ਜੀ।
ਕੌਮ ਦੇ ਜਥੇਦਾਰ ਬਾਬਾ ਫੂਲਾ ਸਿੰਘ ਅਕਾਲੀ ਨੇ ਖਿੱਚ ਕੇ ਸ੍ਰੀ ਸਾਹਿਬ ਆਪਣੇ ਦਮਾਲੇ ਦੇ ਉੱਪਰ ਦੀ ਲਹਿਰਾ ਕੇ ਛੱਡ ਕੇ ਸਤਿ ਸ੍ਰੀ ਅਕਾਲ ਦਾ ਜੈਕਾਰਾ ਜਿਵੇਂ ਮੁਜ਼ੱਫਰ ਖਾਨ ਤੇ ਭਰਵਾਂ ਵਾਰ ਕੀਤਾ, ਉਸ ਵੇਲੇ ਦੇ ਨਕਸ਼ੇ ਨੂੰ ਵਾਰ ਦੇਖਣ ਵਿੱਚ ਲਾਲੂ ਘੁੰਮਣ ਦਾ ਢਾਡੀ ਜਥਾ।
ਜੀ ਵਾਰੀ ਆ ਗਈ ਹੋ ਕੁਝ ਚਿਰ ਖੇਡ ਲੈ, ਮੌਜਾਂ ਮਾਣ ਲੈ, ਮੌਤ ਦੀ ਉਡੀਕਦੀ ਆ ਸਿਰ ਤੇ ਕੂਕਦੀ। ਵਾਰੀ ਆ ਗਈ ਅਕਾਲੀ ਸ਼ੇਰ ਦੀ, ਤੂਲੀ ਕਾਲ ਦਾ ਰੂਪ ਕਿਰਪਾਨ, ਜਿਵੇਂ ਬਦਲਾਂ ਚੋਂ ਬਿਜਲੀ ਚਮਕ ਕੇ, ਜਿਵੇਂ ਬਦਲਾਂ ਚੋਂ ਬਿਜਲੀ ਚਮਕ ਕੇ ਕਦੇ ਧਰਤੀ ਨੂੰ ਚੁੰਮਦੀ ਆਣ, ਸ਼ੇਰ ਵਾਗਿਓ ਭਬਕ ਕੇ ਆਖਦਾ, ਸ਼ੇਰ ਵਾਂਗਿਓ ਭਬਕ ਕੇ ਆਖਦਾ, ਸਾਵਧਾਨ ਹੋ ਮੁਜ਼ੱਫਰ ਖਾਨ, ਇਹ ਪ੍ਰਗਟ ਹੋਈ ਚੰਡਕਾ, ਇਹ ਪ੍ਰਗਟ ਹੋਈ ਚੰਡਕਾ, ਭੇਟਾ ਮੰਗਦੀ ਕਸੁੰਭ ਦੇ ਪੁਰਾਣ, ਸਿੱਧਾ ਜਾਏਗਾ ਹੋ ਹੋਏ ਜਾਏਗਾ ਗਣਤ ਨੂੰ ਗਾਜੀਆ, ਮੇਰੀ ਤੇਗ ਹੇਠ ਹੋਇਆ ਕੁਰਬਾਨ।
ਸਿੱਧਾ ਜਾਏਗਾ ਜੰਨਤ ਨੂੰ ਗਾਜ਼ੀਆ, ਜਾਏਗਾ ਜੰਨਤ ਨੂੰ ਗਾਜ਼ੀਆ, ਮੇਰੀ ਤੇਗ ਹੇਠ ਹੋਇਆ ਕੁਰਬਾਨ। ਅੱਗੇ ਅੱਜ ਤੱਕ ਆਇਆ ਨਹੀਂ ਉਹ ਸਾਹਮਣੇ, ਅੱਗੇ ਅੱਜ ਤੱਕ ਆਇਆ ਨਹੀਂ ਉਹ ਸਾਹਮਣੇ ਕੋਈ ਤੇਰੇ ਜਿਹਾ ਸੂਰਮਾ ਜਵਾਨ।
ਯਾਦ
ਕਰ ਲੈ ਅਖੀਰੀ ਵਾਰ ਨਬੀ ਨੂੰ, ਯਾਦ ਕਰ ਲੈ ਅਖੀਰੀ ਵਾਰ ਨਬੀ ਨੂੰ, ਆਏ ਨੀ ਆ ਕੇ ਉਲਾਰੀ ਕਿਰਪਾਨ। ਧੜ ਰਹਿ ਗਿਆ ਹੰਨੇ ਨਾਲ ਟੰਗਿਆ, ਰਹਿ ਗਿਆ ਹੰਨੇ ਨਾਲ ਟੰਗਿਆ, ਸਿਰ ਧਰਤੀ ਤੇ ਡਿੱਗਿਆ ਆਣ। ਯਾਦ ਰਹਿੰਦੀਆਂ
ਰਹਿੰਦੀਆਂ
ਯੋਧਿਆ ਤੇਰੀਆਂ ਜੱਗ ਵਿੱਚ ਰਹਿੰਦੀਆਂ ਸਿਆਂ ਤੇਰੀਆਂ, ਹਾਂ ਜੀ ਹਾਂ ਵਾਲਾ ਦੁਨੀਆ ਜਾਨ।
ਫੁੱਲਾਂ